ਪੈਸਾ ਹੀ ਪੈਸਾ, ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਜਿਸ ਦੇ ਵਿੱਚ ਤੁਸੀਂ ਨੋਟਾਂ ਦੀਆਂ ਗੱਥੀਆਂ ਹੀ ਗੱਥੀਆਂ ਦੇਖ ਰਹੇ ਹੋ। ਤੁਸੀਂ ਸੋਚਦੇ ਹੋਵੋਗੇ ਕਿ ਸ਼ਾਇਦ ਕਿਸੇ ਦੀ ਲਾਟਰੀ ਲੱਗੀ ਹੋਣੀ ਹੈ, ਜਿਹੜੇ ਕਿ ਇੰਨੇ ਨੋਟ ਨਜ਼ਰ ਆ ਰਹੇ ਨੇ ਤੇ ਲਵੇ ਲੈਪਟਾਪ ਤੇ ਮੋਬਾਈਲ ਫੋਨ ਵੀ ਪਏ ਨੇ। ਤਾਂ ਦੱਸ ਦਈਏ ਕਿ ਟੈਕਸਾਂ ਦੀ ਚੋਰੀ ਨੂੰ ਰੋਕਣ ਦੇ ਉਦੇਸ਼ ਨਾਲ ਇੱਕ ਵੱਡੀ ਕਾਰਵਾਈ ਕਰਦਿਆਂ jalandhar ਕਮਿਸ਼ਨਰੇਟ ਪੁਲਿਸ ਨੇ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਡੱਬਾ ਵਪਾਰ ਦੇ ਵਿੱਚ ਸ਼ਾਮਿਲ ਇੱਕ ਸ਼ੱਕੀ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਹੋਰ ਵੇਰਵਿਆਂ ਦਾ ਖੁਲਾਸਾ ਕਰਦੇ ਹੋਏ ਪੁਲਿਸ ਅਧਿਕਾਰੀ ਨੇ ਕਿਹਾ ਕਿ ਡੱਬਾ ਵਪਾਰ ਦਾ ਇੱਕ ਗੈਰ ਨਿਯੰਤਰਿਤ ਗੈਰ ਕਾਨੂੰਨੀ ਰੂਪ ਹੈ, ਜਿਸ ਦੇ ਵਿੱਚ ਪ੍ਰਤੀਭੂਤੀਆਂ ਦੇ ਵਿੱਚ ਲੈਣ ਦੇਣ ਕਿਸੇ ਅਧਿਕਾਰਿਤ ਸੇਬੀ ਦੁਆਰਾ ਮਾਨਤਾ ਪ੍ਰਾਪਤ ਸਟਾਕ ਐਕਸਚੇਂਜ ਦੁਆਰਾ ਨਹੀਂ ਕੀਤਾ ਜਾਂਦਾ ਤੇ ਡੱਬਾ ਆਪਰੇਟਰ ਦੁਆਰਾ ਅੰਦਰੂਨੀ ਤੌਰ ਤੇ ਸਟਾਕ ਐਕਸਚੇਂਜਾਂ ਤੇ ਰੈਗੂਲੇਟਰੀ ਨਿਗਰਾਨੀ ਤੇ ਨਿਪਟਾਇਆ ਜਾਂਦਾ। ਤਾਂ ਪੁਲਿਸ ਅਧਿਕਾਰੀ ਨੇ ਕਿਹਾ ਕਿ ਮੁੱਖ ਦੋਸ਼ੀ ਨੇ ਗਾਹਕਾਂ ਦੇ ਫੋਨਾਂ ਤੇ ਏ ਪੀ ਕੇ ਫਾਈਲਾਂ ਸਥਾਪਿਤ ਕੀਤੀਆਂ, ਜਿੱਥੇ ਗਾਹਕ ਵਸਤੂਆਂ ਦੀ ਖਰੀਦ ਵੇਚ ਕਰ ਸਕਦੇ ਨੇ ਅਤੇ ਇਹ ਲੈਣ ਦੇਣ ਰਿਕਾਰਡ ਨਹੀਂ ਕੀਤੇ ਗਏ, ਜਿਸ ਦੇ ਚੱਲਦੇ ਨਿਵੇਸ਼ਕਾਂ ਨੂੰ ਧੋਖਾਧੜੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਅਤੇ ਇਹ ਇੱਕ ਵੱਡੇ ਗਿਰੋਹ ਦਾ ਪਰਦਾਫਾਸ਼ ਹੋਇਆ।
ਜੀ ਸਰ, ਪੂਰਾ ਕੀ ਮਾਮਲਾ ਸਰ?
ਮਾਨਯੋਗ ਸ਼੍ਰੀ ਸਵਪਨ ਸ਼ਰਮਾ ਜੀ ਆਈ ਪੀ ਐਸ, ਕਮਿਸ਼ਨਰ ਪੁਲਿਸ jalandhar, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇੰਸਪੈਕਟਰ ਸੁਰਿੰਦਰ ਕੁਮਾਰ ਸੀ ਆਈ ਏ ਇੰਚਾਰਜ, ਜਿਨ੍ਹਾਂ ਨੇ ਪੰਜ ਬੰਦੇ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਦੇ ਨਾਂ ਹੈ ਜਤਿਸ਼ ਅਰੋੜਾ, ਕਰਨ ਡੋਗਰਾ, ਅਨਿਲ ਆਨੰਦ, ਦਰਪਨ, ਤਰਨ ਭਾਰਦਵਾਜ, ਜਿਨ੍ਹਾਂ ਦੇ ਤਹਿਤ ਮੁਕੱਦਮਾ ਨੰਬਰ ਇੱਕ ਸੌ ਛਿਆਲੀ ਅੰਡਰ ਸੈਕਸ਼ਨ ਤਿੰਨ ਸੌ ਅਠਾਰਾਂ, ਤਿੰਨ ਸੌ ਇਕਵੰਜਾ, ਤਿੰਨ ਸੌ ਅੱਠ, ਇਕਾਹਠ ਦੋ ਤੇ ਛਿਆਹਠ I T act ਦੇ ਤਹਿਤ ਕੇਸ ਰਜਿਸਟਰ ਕੀਤਾ ਤੇ ਸਿਕਿਉਰਿਟੀ ਕੰਟਰੈਕਟ ਰੈਗੂਲੇਸ਼ਨ ਐਕਟ ਉੱਨੀ ਸੌ ਅਠਵੰਜਾ ਦੇ ਤਹਿਤ ਵਾਧਾ ਕੀਤਾ, ਜਿਨ੍ਹਾਂ ਦੇ ਕੋਲੋਂ ਕਰੀਬ ਬਾਈ ਲੱਖ ਕਰੰਸੀ, ਚੌਦਾਂ ਮੋਬਾਈਲ ਫੋਨ ਅਤੇ ਲੈਪਟਾਪ ਵਗੈਰਾ ਰਿਕਵਰ ਕਰਾਏ। ਜਿਹੜੇ ਇਹ ਵਿਅਕਤੀ ਜਿਹੜੇ ਜਿਹਨਾਂ ਸਾਈ ਸਾਈ ਸ਼ੇਅਰ ਬਰੋਕਰ ਦੇ ਨਾਂ 'ਤੇ ਦਫ਼ਤਰ ਖੋਲ੍ਹਿਆ ਹੋਇਆ ਸੀ, ਇਹ ਭੋਲੇ ਭਾਲੇ ਲੋਕਾਂ ਦੇ ਕੋਲੋਂ ਜਿਹੜੇ ਗਲਤ ਤਰੀਕੇ ਦੇ ਨਾਲ ਉਹਨਾਂ ਤੋਂ ਪੈਸਾ ਜਿਹੜਾ ਕਹਿੰਦੇ ਵੀ ਇਨਵੈਸਟ ਕਰਾਂਗੇ ਤੁਹਾਡਾ ਸ਼ੇਅਰਾਂ ਦੇ ਵਿੱਚ, ਇਨਵੈਸਟ ਕਰਦੇ ਨਹੀਂ ਸੀ, ਜਿਹਨੂੰ ਡੱਬਾ ਟਰੇਡਿੰਗ ਵੀ ਕਿਹਾ ਜਾਂਦਾ। ਗਲਤ ਤਰੀਕੇ ਨਾਲ ਉਹਨੂੰ ਯੂਜ਼ ਕਰਕੇ ਇਹਦੀ ਇਨਵੈਸਟੀਗੇਸ਼ਨ ਅੱਗੇ ਕਰਨ ਲੱਗੇ ਹੋਆ। ਇਹਦਾ ਪਰਚਾ ਦਰਜ ਕਰਕੇ ਤਫਤੀਸ਼ ਚੱਲ ਰਹੀ ਆ। ਇਹਦੇ ਵਿੱਚ ਜਿਹੜੀ ਕੁਛ ਰਿਕਵਰੀ ਹੋ ਗਈ, ਇਹਦੇ ਵਿੱਚ ਕੁਛ ਵਿਅਕਤੀ ਹੋਰ ਨਾਮਜ਼ਦ ਕੀਤੇ ਆ, ਜਿਨ੍ਹਾਂ ਨੂੰ ਵੀ ਗ੍ਰਿਫਤਾਰ ਜਲਦੀ ਕੀਤਾ ਜਾਵੇ।
ਸਰ, ਦੋਸ਼ੀਆਂ 'ਤੇ ਪਹਿਲਾਂ ਕੋਈ ਮੁਕੱਦਮਾ ਹੈਗਾ?
ਨਹੀਂ, ਇਹਨਾਂ ਦੇ ਖਿਲਾਫ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ।
ਖੈਰ ਦੇਖਿਆ ਜਾਵੇ ਤਾਂ ਲੋਕਾਂ ਦੇ ਵੱਲੋਂ ਧੋਖਾਧੜੀ ਕਰਨ ਦੇ ਨਵੇਂ ਤੋਂ ਨਵੇਂ ਤਰੀਕੇ ਅਪਣਾਏ ਜਾ ਰਹੇ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।